ਖਾਲਸਾ ਨਗਰੀ ਸ੍ਰੀ ਅਨੰਦਪੁਰ ਸਾਹਿਬ ਦੇ ਤਿੰਨ ਸੌ ਸੱਠਵੇਂ ਸਥਾਪਨਾ ਦਿਵਸ ਨੂੰ ਲੈ ਕੇ ਗੁਰਦੁਆਰਾ ਹੈੱਡ ਦਰਬਾਰ ਕੋਟ ਪ੍ਰਾਣ ਰੂਪਨਗਰ ਦੇ ਮੁੱਖ ਪ੍ਰਬੰਧਕ ਸੰਤ ਬਾਬਾ ਖੁਸ਼ਹਾਲ ਸਿੰਘ ਦੀ ਅਗਵਾਈ ਹੇਠ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ ਵੱਖ-ਵੱਖ ਪਕਵਾਨਾਂ ਦਾ ਸਾਲਾਨਾ ਲੰਗਰ ਲਗਾਇਆ ਗਿਆ, ਜਿਸ ਦੀ ਆਰੰਭਤਾ ਦੀ ਅਰਦਾਸ ਸੰਤ ਬਾਬਾ ਅਵਤਾਰ ਸਿੰਘ ਟਿੱਬੀ ਸਾਹਿਬ ਵੱਲੋਂ ਕੀਤੀ ਗਈ। ਉਹਨਾਂ ਦੱਸਿਆ ਕਿ ਇਸ ਸ੍ਰੀ ਅਨੰਦਪੁਰ ਸਾਹਿਬ ਦੇ ਤਿੰਨ ਸੌ ਪੰਜਾਹਵੇਂ ਸਥਾਪਨਾ ਦਿਵਸ ਨੂੰ ਲੈ ਕੇ ਗੁਰਦੁਆਰਾ ਹੈੱਡ ਦਰਬਾਰ ਵੱਲੋਂ ਸੰਗਤ ਦੇ ਸਹਿਯੋਗ ਨਾਲ ਇਸ ਪਾਵਨ ਧਰਤੀ ਤੇ ਦੋ ਹਜ਼ਾਰ ਚੌਦਾਂ ਵਿੱਚ ਕਾਰ ਸੇਵਾ ਸ਼ੁਰੂ ਕੀਤੀ ਸੀ ਅਤੇ ਦੋ ਹਜ਼ਾਰ ਪੰਦਰਾਂ ਵਿੱਚ ਸਾਲਾਨਾ ਲੰਗਰ ਲਗਾਉਣ ਦਾ ਕਾਰਜ ਸ਼ੁਰੂ ਕੀਤਾ ਸੀ, ਜੋ ਹੁਣ ਲਗਾਤਾਰ ਚੱਲ ਰਿਹਾ ਹੈ। ਦੱਸਣਯੋਗ ਹੈ ਕਿ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਦੀ ਕਾਰ ਸੇਵਾ ਅਤੇ ਸੁੰਦਰੀਕਰਨ ਦਾ ਕੰਮ ਬਾਬਾ ਅਵਤਾਰ ਸਿੰਘ ਟਿੱਬੀ ਸਾਹਿਬ ਦੀ ਅਗਵਾਈ ਹੇਠ ਮੁਕੰਮਲ ਹੋਇਆ ਸੀ। ਉਹਨਾਂ ਕਿਹਾ ਕਿ ਇਹ ਉਹ ਪਵਿੱਤਰ ਸਥਾਨ ਹੈ ਜਿਸ ਦੀ ਨੀਂਹ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸੋਲਾਂ ਸੌ ਪੈਂਹਠ ਵਿੱਚ ਰੱਖੀ ਸੀ। ਇਸੇ ਥਾਂ ਤੇ ਕਸ਼ਮੀਰੀ ਪੰਡਿਤ ਗੁਰੂ ਜੀ ਕੋਲ ਆਪਣੀ ਰੱਖਿਆ ਦੀ ਪੁਕਾਰ ਲੈ ਕੇ ਆਏ ਸੀ। ਇਸ ਤੋਂ ਬਿਨਾਂ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਆਪਣੇ ਜੀਵਨ ਦਾ ਲੰਬਾ ਸਮਾਂ ਇਸ ਥਾਂ ਤੇ ਗੁਜ਼ਾਰਿਆ ਸੀ ਤੇ ਤਿੰਨ ਸਾਹਿਬਜ਼ਾਦਿਆਂ ਦੀ ਜਨਮ ਭੂਮੀ ਵੀ ਇਹ ਪਵਿੱਤਰ ਥਾਂ ਹੈ। ਉਹਨਾਂ ਸੰਗਤਾਂ ਨੂੰ ਅਪੀਲ ਕੀਤੀ ਕਿ ਭਵਿੱਖ ਵਿੱਚ ਵੀ ਇਸ ਪਵਿੱਤਰ ਥਾਂ ਦੇ ਦਰਸ਼ਨਾਂ ਲਈ ਹੁੰਮ ਹੁਮਾ ਕੇ ਆਓ ਅਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸਾਧ ਸੰਗਤ ਜੀਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉੱਨੀ ਜੂਨ ਸੋਲਾਂ ਸੌ ਪੈਂਹਠ ਨੂੰ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ। ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲ, ਜਿੱਥੇ ਆਪਾਂ ਖੜੇ ਹਾਂ, ਇਸ ਸਥਾਨ ਤੇ ਉਹਨਾਂ ਨੇ ਬਾਬਾ ਬੁੱਢਾ ਜੀ ਦੀ ਆਸ ਵਿੱਚੋਂ ਨੀਂਹ ਪੱਥਰ ਰਖਾਇਆ, ਜਿਹਨੂੰ ਆਪਾਂ ਅੱਜ ਕੱਲ੍ਹ ਉਸ ਟਾਈਮ ਤੇ ਮੋੜੀ ਗੱਡਣੀ ਕਹਿੰਦੇ ਸੀ। ਇਹ ਜਗ੍ਹਾ ਮਹਾਰਾਜ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚਾਂਪਾ ਤੋਂ ਪਝੱਤਰ ਹਜ਼ਾਰ ਦੇ ਵਿੱਚ ਮੁੱਲ ਲਿੱਤੀ, ਪੰਜ ਪਿੰਡ ਤੇ ਗੁਰੂ ਕੇ ਨਗਰੀ ਵਸਾਉਣ ਦਾ ਮਹਾਰਾਜ ਨੇ ਬਹੁਤ ਵੱਡਾ ਇਸ ਇਲਾਕੇ ਦੇ ਪਰਉਪਕਾਰ ਕੀਤਾ। ਸੋ ਮਹਾਰਾਜ ਨੇ ਇਸ ਜਗ੍ਹਾ ਨੂੰ ਆਪਣਾ ਘਰ ਬਣਾਇਆ।
ਸੋਲਾਂ ਸੌ ਪਝੱਤਰ ਦੇ ਵਿੱਚ ਮਹਾਰਾਜ ਦਿੱਲੀ ਤੋਂ ਸ਼ਹੀਦੀ ਪ੍ਰਾਪਤ ਕੀਤੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਘਰ ਦੇ ਵਿੱਚ ਹੀ, ਜਿੱਥੇ ਸੀਸਗੰਜ ਗੁਰਦੁਆਰਾ ਸਾਹਿਬ ਆ, ਵਿਹੜਾ ਹੀ ਸੀ ਉਦੋਂ, ਸੰਸਕਾਰ ਕੀਤਾ। ਤੇ ਇਹ ਜੋ ਜਗ੍ਹਾ ਸੀ, ਮਹਾਰਾਜ ਨੇ ਪੰਜ ਪਿੰਡ ਮੁੱਲ ਖਰੀਦੇ ਸਨ। ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਹ ਇਤਿਹਾਸ ਦਾ ਬਹੁਤ ਲੰਮਾ ਤੇ ਬਹੁਤ ਹੀ ਭਾਵਪੂਰਨ ਇਤਿਹਾਸ ਹੈ। ਜੇ ਆਪਾਂ ਜ਼ਿਕਰ ਕਰੀਏ ਥੋੜੇ ਸ਼ਬਦਾਂ ਵਿੱਚ, ਮਹਾਰਾਜ ਦੇ ਪਰਿਵਾਰ ਦੇ ਗਿਆਰਾਂ ਮੈਂਬਰ ਲੰਬੇ ਸਾਲ ਇਸ ਸਥਾਨ ਤੇ ਰਹੇ, ਜਿਨ੍ਹਾਂ ਵਿੱਚੋਂ ਦਸ ਸਾਲ ਦੇ ਲਗਭਗ ਗੁਰੂ ਤੇਗ ਬਹਾਦਰ ਸਾਹਿਬ ਜੀ ਰਹੇ, ਤੇਰਾਂ ਸਾਲ ਮਾਤਾ ਨਾਨਕੀ ਜੀ ਰਹੇ, ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ, ਉਨੱਤੀ ਸਾਲ ਮਹਾਰਾਜ ਦਸਵੇਂ ਪਾਤਸ਼ਾਹ ਰਹੇ ਆਪਣੇ ਪੌਣੇ ਬਿਆਲੀ ਸਾਲ ਦੀ ਉਮਰ ਦੇ ਵਿੱਚੋਂ, ਤੇਤੀ ਸਾਲ ਮਾਤਾ ਗੁਜਰੀ ਰਹੇ ਲਗਭਗ। ਤੇ ਗੁਰੂ ਸਾਹਿਬ ਦੇ ਜੋ ਮਹਿਲ ਸਨ, ਮਾਤਾ ਅਜੀਤ ਕੌਰ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ। ਇੱਥੋਂ ਤੱਕ ਕਿ ਜਦੋਂ ਮਾਤਾ ਜੀ ਨੂੰ ਵਿਆਹੁਣ ਗਏ ਮਾਤਾ ਅਜੀਤ ਕੌਰ ਜੀ ਨੂੰ, ਇਸ ਸਥਾਨ ਤੋਂ ਮਹਾਰਾਜ ਦੀ ਬਰਾਤ ਗੁਰੂ ਕੇ ਲਾਹੌਰ ਪਹੁੰਚੀ ਤੇ ਇੱਥੇ ਹੀ ਤਿੰਨ ਸਾਹਿਬਜ਼ਾਦਿਆਂ ਦੇ ਜਨਮ ਹੋਏ। ਬਾਬਾ ਅਜੀਤ ਸਿੰਘ ਦਾ ਜਨਮ ਪਾਉਂਟਾ ਸਾਹਿਬ ਵਿਖੇ ਜਦੋਂ ਭੰਗਾਣੀ ਦਾ ਯੁੱਧ ਹੋਇਆ, ਉਹ ਵੀ ਛੇਤੀ ਬਾਲ ਥੋੜੀ ਉਮਰ ਦੇ ਵਿੱਚ ਇੱਥੇ ਆ ਗਏ ਮਹਾਰਾਜ ਦੇ ਨਾਲ। ਤੇ ਤਿੰਨ ਸਾਹਿਬਜ਼ਾਦੇ ਜੋ ਛੋਟੇ ਸਨ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਦਾ ਜਨਮ ਇਸ ਸਥਾਨ ਤੇ ਹੋਇਆ। ਸੋ ਇੱਥੇ ਹੀ ਕਸ਼ਮੀਰੀ ਪੰਡਤ ਆਏ ਤੇ ਇੱਥੇ ਹੀ ਮਹਾਰਾਜ ਨੂੰ ਗੁਰਗੱਦੀ ਦਾ ਤੇਗ ਬਹਾਦਰ ਸਾਹਿਬ ਜੀ ਤਿਲਕ ਦੇ ਕੇ ਗਏ, ਜਿੱਥੇ ਦਮਦਮਾ ਸਾਹਿਬ ਗੁਰਦੁਆਰਾ। ਸੋ ਮਹਾਰਾਜ ਦੇ ਗਿਆਰਾਂ ਮੈਂਬਰ ਲੰਮਾ ਅਰਸਾ ਰਹੇ, ਕਸ਼ਮੀਰੀ ਪੰਡਤ ਆਏ, ਇੱਥੇ ਗੁਰਗੱਦੀ ਦਾ ਤਿਲਕ ਦਿੱਤਾ ਗਿਆ। ਹੋਰ ਸੰਤ ਫਕੀਰ ਮਹਾਤਮਾ ਇਸ ਸਥਾਨ ਤੇ ਮਹਾਰਾਜ ਨੂੰ ਮਿਲਣ ਦੇ ਲਈ ਆਉਂਦੇ ਰਹੇ। ਸੋ ਇਸ ਧਰਤੀ ਦਾ ਜੋ ਕਣ ਕਣ ਹੈ ਉਹ ਪਵਿੱਤਰ ਹੈ। ਸੋ ਅੱਜ ਸਾਡੇ ਸੁਭਾਗ ਚੰਗੇ ਹਨ ਕਿ ਮਹਾਰਾਜ ਨੇ ਸਾਨੂੰ ਕਿਰਪਾ ਕੀਤੀ। ਪਹਿਲਾਂ ਸੱਤ ਅਗਸਤ ਦੇ ਵਿੱਚ ਚੌਦਾਂ ਦੇ ਵਿੱਚ ਸਾਨੂੰ ਸਥਾਨ ਦੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਮੱਕੜ ਸਾਹਿਬ ਨੇ ਤੇ ਉਹਨਾਂ ਦੇ ਸਹਿਯੋਗੀਆਂ ਨੇ, ਵਰਕਿੰਗ ਕਮੇਟੀ ਨੇ ਦਿੱਤੀ। ਉਸ ਤੋਂ ਬਾਅਦ ਇਹ ਸੇਵਾ ਤਕਰੀਬਨ ਮੁਕੰਮਲ ਕੀਤੀ ਗਈ। ਸੋ ਇਹ ਜੋ ਸਥਾਨ ਹੈ, ਇਹਦੀ ਜੋ ਸੇਵਾ ਹੈ, ਭਾਵੇਂ ਕਮੇਟੀ ਦੇ ਦੇਖ ਰੇਖ ਦੇ ਵਿੱਚ ਹੈ, ਪਰ ਅਸੀਂ ਆਪਣੇ ਵੱਲੋਂ ਭਰਪੂਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਇਹ ਜਗ੍ਹਾ ਦੀ ਸਾਫ਼ ਸੁਥਰਾ ਰਹੇ, ਜੋ ਵੀ ਦਾ ਕੰਮ ਛੋਟਾ ਮੋਟਾ ਹੈ ਉਹ ਕਰਾਉਂਦੇ ਰਹੀਏ, ਬਾਗ ਬਗੀਚੇ ਦਾ ਕਰਾਉਂਦਾ ਰਹੀਏ। ਬਾਕੀ ਜੋ ਸਾਲ ਦੇ ਵਿੱਚ ਤਿੰਨ ਮਹੱਤਵਪੂਰਨ ਦਿਨ ਹੁੰਦੇ ਹਨ, ਤਿੰਨ, ਇੱਕ ਜਦੋਂ ਮਹਾਰਾਜ ਦੀ ਬਰਾਤ ਚੜ੍ਹਦੀ ਹੈ ਗੁਰੂ ਕੇ ਲਾਹੌਰ ਨੂੰ, ਉਸ ਦਿਨ ਦੋ ਦਿਨ ਦਾ ਜੋ ਲੰਗਰ ਹੈ, ਸਾਰੇ ਤਰ੍ਹਾਂ ਦੀਆਂ ਮਠਿਆਈਆਂ ਹੁੰਦੀਆਂ ਹਨ। ਤੇ ਉਸ ਤੋਂ ਬਾਅਦ ਫਿਰ ਵਿਸਾਖੀ ਦਾ ਲੰਗਰ ਹੁੰਦਾ ਹੈ, ਉਦੋਂ ਲੰਗਰ ਲਾਇਆ ਜਾਂਦਾ ਵਧੀਆ ਢੰਗ ਦੇ ਨਾਲ। ਉਹ ਤੋਂ ਬਾਅਦ ਇਹ ਜੋ ਮਹਾਰਾਜ ਸਥਾਪਨਾ ਦਿਵਸ ਅੱਜ ਆਪਾਂ ਮਨਾ ਰਹੇ ਹਾਂ, ਉਹਦੇ ਵਿੱਚ ਵੀ ਲੰਗਰ ਲਾਇਆ ਜਾਂਦਾ, ਤੁਹਾਡਾ ਸਾਰਿਆਂ ਦੇ ਸਾਹਮਣੇ ਹੈ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਇਸ ਸਥਾਨ ਤੇ ਬਹੁਤ ਸਿੱਖ ਸੰਗਤਾਂ ਘੱਟ ਆਉਂਦੀਆਂ ਹਨ। ਸਭ ਤੋਂ ਪੁਰਾਤਨ ਜੇ ਆਪਾਂ ਕਹੀਏ ਅਨੰਦਪੁਰ ਸਾਹਿਬ ਦਾ ਇਹੀ ਸਥਾਨ ਜਿੱਥੇ ਮਹਾਰਾਜ ਰਹੇ ਵੀ ਤੇ ਸਭ ਤੋਂ ਪਹਿਲਾਂ ਸਥਾਨ ਮਹਾਰਾਜ ਨੇ ਬਣਾਇਆ। ਦੂਜੇ ਨੰਬਰ ਤੇ ਮਹਾਰਾਜ ਸੀਸਗੰਜ ਆਪਣੇ ਹੱਥਾਂ ਦੇ ਨਾਲ ਬਣਾਇਆ ਅੰਦਰਲਾ ਪਾਸਾ। ਉਹ ਤੋਂ ਬਾਅਦ ਮਹਾਰਾਜ ਨੇ ਕਿਲੇ ਬਣਾਏ, ਫਿਰ ਕੇਸਗੜ੍ਹ ਸਾਹਿਬ ਦੀ ਵਾਰੀ ਆਈ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਮਹਾਰਾਜ ਦਾ ਘਰ ਹੈ, ਮਹਾਰਾਜ ਦੇ ਗਿਆ ਮੈਂਬਰ ਗਿਆਰਾਂ ਮੈਂਬਰ ਘਰ ਦੇ ਵਿੱਚ ਰਹੇ ਤੇ ਇਸ ਕਰਕੇ ਜੋ ਵੀ ਸਿੱਖ ਸੰਗਤਾਂ ਅਨੰਦਪੁਰ ਸਾਹਿਬ ਦਰਸ਼ਨ ਲਈ ਆਉਂਦੀਆਂ ਹਨ, ਇਸ ਸਥਾਨ ਤੇ ਜ਼ਰੂਰ ਨਮਸਕਾਰ ਕਰਕੇ ਜਾਣ ਤੇ ਤਾਂ ਕਿ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋ ਸਕਣ। ਸੋ ਮੈਂ ਆਪਣੇ।